ਠੀਕ ਹੋ? ਸੋ ਅੱਜ ਅਸੀਂ ਬਲੌਗ ਤੁਹਾਡੇ ਸਾਹਮਣੇ ਫੇਰ ਤੋਂ ਅਸੀਂ ਉਹੀ ਹੜ੍ਹ ਪੀੜਤਾਂ ਲਈ ਜੋ ਕਿ ਤੂੜੀ ਇਕੱਠੀ ਕਰ ਰਹੇ ਹਾਂ, ਉਸ ਦਾ ਬਲੌਗ ਅਸੀਂ ਜ਼ਰੂਰ ਤੁਹਾਡੇ ਮੂਹਰੇ ਲੈ ਕੇ ਆਵਾਂਗੇ। ਸੋ ਕੱਲ ਦੋ ਟਰਾਲੀਆਂ ਤੂੜੀ ਦੀਆਂ ਭਰਨ ਤੋਂ ਬਾਅਦ ਤੀਜੀ ਤੂੜੀ ਟਰਾਲੀ ਅੱਧੀ ਕੁ ਭਰ ਦਿੱਤੀ ਸੀ। ਸੋ ਤੁਹਾਡੇ ਵਿੱਚ ਉਹ ਕਲਿੱਪਾਂ ਅਸੀਂ ਥੋੜੇ ਟਾਈਮ ਤੱਕ ਬਣਾਉਂਦੇ ਹਾਂ। ਸੋ ਅਸੀਂ ਹੁਣ ਆਪਣੇ ਸਮਾਣੇ ਤੋਂ ਗੇੜਾ ਕੱਢ ਕੇ ਆ ਗਏ ਸੀਗੇ। ਸੋ ਹੁਣ ਫਿਰ ਅੱਗੇ ਤੁਹਾਨੂੰ ਵਲੌਗ ਅਸੀਂ ਕੰਟੀਨਿਊ ਰੱਖਣਾ, ਸਾਨੂੰ ਇਸੇ ਤਰ੍ਹਾਂ ਦੇਖਦੇ ਰਹੋ, ਅੱਗੇ ਸ਼ੇਅਰ ਕਰਦੇ ਰਹੋ। ਸੋ ਤੁਹਾਨੂੰ ਹੁਣ ਅੱਗੇ ਦਿਖਾਵਾਂਗੇ ਜੀ ਕੀ ਵਲੌਗ 'ਚ ਕੀ ਕਰਦੇ ਹਾਂ ਅਸੀਂ। ਠੀਕ।
ਗੋਹਾ ਬਣਿਆ ਪਿਆ ਚਾਰ ਦਾ।
ਸੋ ਹੁਣ ਇਹਨਾਂ ਗੱਠਾਂ ਨੂੰ ਹਰ ਇੱਕ ਲੋੜਵੰਦ ਜਿਸ ਵੀਰ ਨੂੰ ਕਿਸੇ ਚਾਰ ਦੀ ਲੋੜ ਪਊਗੀ, ਸੋ ਉਸ ਵੀਰ ਦੇ ਘਰ ਜ਼ਰੂਰ ਉਤਾਰੀ ਜਾਊਗੀ। ਸੋ ਤਾਂ ਕਿ ਇਸ ਸੇਵਾ ਦਾ ਵੱਡਾ ਮੁੱਲ ਪੈ ਸਕੇ। ਸੋ ਤੁਸੀਂ ਅੱਗੇ ਵੀ ਦੇਖ ਸਕਦੇ ਹੋ ਕਿਵੇਂ ਦੀਆਂ ਅੱਗੇ ਹੜ੍ਹ ਪੀੜਤਾਂ ਦੀਆਂ ਮਜਬੂਰੀਆਂ ਹੁੰਦੀਆਂ ਜਾ ਰਹੀਆਂ ਨੇ। ਸੋ ਸਾਰਾ ਦਿਨ ਲਾ ਕੇ ਜੀ ਕੱਲ ਚਾਰ ਦੀਆਂ ਗੱਠਾਂ ਹੀ ਰੱਖੀਆਂ ਸੀਗੀਆਂ। ਸੋ ਸਾਡੇ ਵੀਰਾਂ, ਚਾਚਾ ਜੀ ਸਾਡੇ ਤੋਂ ਸਤਿਕਾਰਯੋਗ ਵੱਡੇ ਵੀਰ ਭਰਾ ਸਾਰੇ ਜਣੇ ਰਲ ਮਿਲ ਕੇ ਪਿੰਡ ਦੇ ਨਗਰ ਦੇ ਸਹਿਯੋਗ ਨਾਲ ਸੋ ਗੱਠਾਂ ਦੀਆਂ ਸੈਟਿੰਗਾਂ ਕਰਨ ਤੋਂ ਬਾਅਦ ਦਿਨ ਵੀਰਵਾਰ ਤਰੀਕ ਗਿਆਰਾਂ ਤਰੀਕ ਨੂੰ ਪਿੰਡੋਂ ਇਹਨਾਂ ਦੀ ਸਵੇਰੇ ਸੱਤ ਵਜੇ ਰਵਾਨਗੀ ਕਰ ਦਿੱਤੀ ਸੀ। ਸੋ ਤੁਹਾਡੇ ਸਾਹਮਣੇ ਹੋਰ ਵੀ ਅੱਗੇ ਦੀਆਂ ਵੀਡੀਓਸ ਜ਼ਰੂਰ ਬਣਾ ਕੇ ਭੇਜਾਂਗੇ, ਤੁਹਾਨੂੰ YouTube ਭੇਜਾਂਗੇ, ਕਹਿੰਦੇ ਆ ਜੀ ਦਿਖਾਵਾਂਗੇ, ਤਾਂ ਜੋ ਤੁਸੀਂ ਵੀ ਉੱਥੋਂ ਦੇ ਚੀ ਹੜ੍ਹ ਪੀੜਤ ਏਰੀਆ ਦਾ ਜਾਇਜ਼ਾ ਲੈ ਸਕੋ ਤੇ ਦੇਖ ਸਕੋ ਵੀ ਹਾਂਜੀ ਕਿਵੇਂ ਦਾ ਮਾਹੌਲ ਹੈ। ਸੋ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਵੀਰਾਂ ਦਾ, ਸਾਰਿਆਂ ਦਾ, ਜੋ ਕਿ ਉੱਥੇ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਉਹਨਾਂ ਨਾਲ ਖੜੇ ਨੇ ਜੀ। ਸੋ ਆਪਾਂ ਨੂੰ ਉਹਨਾਂ ਨਾਲ ਸਹਾਇਤਾ ਦੇ ਵਿੱਚ ਜ਼ਰੂਰ ਖੜਨਾ ਚਾਹੀਦਾ।
ਸੋ ਹਾਸੀਆਂ ਖੇਡੀਆਂ ਕਰਦੇ ਹੋਏ ਜੀ ਦੋ ਟਰਾਲੀਆਂ ਭਰ ਲੀਆਂ, ਕਦੋਂ ਪਤਾ ਵੀ ਨਹੀਂ ਲੱਗਿਆ ਜੀ। ਸਭ ਕੁਝ ਤਿਆਰ ਕਰਨ ਤੋਂ ਬਾਅਦ ਸਵੇਰੇ ਸੱਤ ਵਜੇ ਰਵਾਨਗੀ ਟਾਈਮ ਆਪਣੇ ਸੱਜਣ ਮਿੱਤਰ, ਸਤਿਕਾਰਯੋਗ ਸਾਡੇ ਤੋਂ ਵੱਡੇ ਚਾਚਾ ਜੀ ਸਾਹਿਬਾਨ ਸਭ ਜਾਣੇ ਇਕੱਠੇ ਹੋ ਕੇ ਆਪਣੇ ਪਿੰਡ ਦੇ ਗੁਰੂ ਘਰ ਅਰਦਾਸ ਕਰਵਾਉਣ ਤੋਂ ਬਾਅਦ ਸੋ ਆਪਣੇ ਸਾਰੇ ਜਾਣੇ ਰਵਾਨਗੀ।
ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮਿੱਤਰੋ, ਕਿਵੇਂ ਹੋ ਜੀ? ਸੋ ਅੱਜ ਅਸੀਂ ਪਟਿਆਲੇ ਦੇ ਏਜੰਸੀ ਆਏ ਹੋਏ ਸੀ ਹੰਡਾਈ ਦੇ। ਸਾਡਾ ਕੁਝ ਕੰਮ ਸੀ, ਅਸੀਂ ਕੰਮ ਕਰਵਾ ਲਿਆ। ਸੋ ਇਸ ਤੋਂ ਬਾਅਦ ਅਸੀਂ ਤੁਹਾਡੇ ਸਾਹਮਣੇ ਸਾਡੇ ਪਿੰਡੋਂ ਜੋ ਰਵਾਨਗੀ ਕੀਤੀਆਂ ਹੜ੍ਹ ਪੀੜਤਾਂ ਨੂੰ ਸੇਵਾ ਦੀਆਂ ਟਰਾਲੀਆਂ, ਸੋ ਉਹਨਾਂ ਦੀ ਵੀ ਵੀਡੀਓ ਅਸੀਂ ਜ਼ਰੂਰ ਤੁਹਾਡੇ ਵਿੱਚ ਸ਼ੇਅਰ ਕਰਾਂਗੇ। ਸੋ ਸਾਡੇ ਵਲੋਗ ਨੂੰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ਤੇ ਨਾਲ ਬਣੇ ਰਹੋ। ਸੋ ਪਟਿਆਲੇ ਦੀਆਂ ਵੀ ਤੁਹਾਨੂੰ ਰੌਣਕਾਂ ਦਿਖਾਵਾਂਗੇ ਦੋ ਮਿੰਟਾਂ ਤੱਕ ਵੀ ਕਿਵੇਂ ਸੀ ਪਟਿਆਲੇ ਦਾ ਮਾਹੌਲ, ਕੀ ਕਰਿਆ ਅੱਜ, ਕੀ ਕਰਦੇ ਆ, ਦਿਖਾਉਂਦੇ ਆ ਤੁਹਾਨੂੰ। ਬਸ ਬਣੇ ਰਹੋ ਸਾਡੇ ਨਾਲ।